ਅੱਜ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗੁਰੂ ਨਾਨਕ ਕਾਲਜ Budhlada ਵਿਖੇ ਡਾਕਟਰ ਬੀ ਆਰ ਅੰਬੇਡਕਰ ਦੇ ਜਨਮ ਦਿਹਾੜੇ ਸੰਬੰਧੀ ਕਰਵਾਏ ਗਏ ਇੱਕ ਵਿਸ਼ਾਲ ਜ਼ਿਲ੍ਹਾ ਪੱਧਰੀ ਸਮਾਗਮ ਨੂੰ ਸੰਬੋਧਨ ਕਰਦਿਆਂ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਅਨੇਕਾਂ ਤੰਗੀਆਂ ਤੁਰਸ਼ੀਆਂ ਦੇ ਬਾਵਜੂਦ ਪੜ੍ਹਾਈ ਕੀਤੀ ਪਰ ਹਿੰਮਤ ਨਹੀਂ ਹਾਰੀ, ਜਿਸ ਸਦਕਾ ਉਹ ਅੱਜ ਇਸ ਮੁਕਾਮ ਤੇ ਪੁੱਜੇ ਹਨ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ। ਇਸ ਸਮਾਗਮ ਦੌਰਾਨ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ, ਸਰਦੂਲਗੜ੍ਹ ਹਲਕੇ ਦੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ, ਡਿਪਟੀ ਕਮਿਸ਼ਨਰ ਮਾਨਸਾ ਸਮੇਤ ਵੱਖ-ਵੱਖ ਅਧਿਕਾਰੀਆਂ ਅਤੇ ਆਮ ਆਦਮੀ ਪਾਰਟੀ ਦੇ ਅਨੇਕਾਂ ਆਗੂਆਂ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਯੋਗ Varinder Kumar Goyal, Cabinet Minister, Punjab Government, Shri Budh Ram ji, ਹਲਕਾ Budhlada ਐਮਐਲਏ, ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਬਨਾਵਾਲੀ, ਐਮਐਲਏ ਹਲਕਾ ਸਰਦੂਲਗੜ੍ਹ, ਸਰਦਾਰ ਕੁਲਵੰਤ ਸਿੰਘ, ਡੀਸੀ ਮਾਨਸਾ, ਐਸਐਸਪੀ ਸਾਹਿਬ, ਐਸਡੀਐਮ ਸਾਹਿਬ ਤੇ ਵੱਖ-ਵੱਖ ਵਿਭਾਗਾਂ ਤੋਂ ਆਏ ਆਫੀਸਰ ਸਾਹਿਬਾਨ ਤੇ ਇਸ ਇਲਾਕੇ ਦੀ ਸਾਰੀ ਹੀ ਸਾਧ ਸੰਗਤ ਤੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਮਾਨਯੋਗ ਮੰਤਰੀ ਬਰਿੰਦਰ ਗੋਇਲ ਜੀ, ਇਰੀਗੇਸ਼ਨ ਮੰਤਰੀ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਸਾਡੇ ਪ੍ਰਿੰਸੀਪਲ ਸਾਹਿਬ ਨਰਿੰਦਰ ਸਿੰਘ ਜੀ, ਗੁਰੂ ਨਾਨਕ ਕਾਲਜ ਦੇ ਪ੍ਰਿੰਸੀਪਲ, ਸਾਡੇ ਮਾਨਯੋਗ ਡੀਸੀ ਸਾਹਿਬ ਕੁਲਵੰਤ ਸਿੰਘ ਜੀ ਆਈਏਐਸ, ਉਹਨਾਂ ਨੇ, ਆਕਾਸ਼ ਬਾਂਸਲ ਜੀ ਨੇ ਜੋ ਏਡੀਸੀ ਨੇ, ਡੀਐਸਪੀ ਸਾਹਿਬ, ਸਾਰਿਆਂ ਨੇ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਉਹਨਾਂ ਨੂੰ ਸਵਾਗਤ ਕੀਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਉਣ ਵਾਸਤੇ ਤੁਸੀਂ ਵਿਸ਼ੇਸ਼ ਤੌਰ ਤੇ ਸਮਾਂ ਕੱਢਿਆ।
ਜੀ ਦੀ ਜੀਵਨੀ ਬਾਰੇ, ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ, ਵਿਚਾਰਧਾਰਾ ਬਾਰੇ ਬੜੇ ਵਿਸਥਾਰ ਨਾਲ ਦੱਸਿਆ। ਮੈਨੂੰ ਨਹੀਂ ਲੱਗਦਾ ਕਿ ਮੈਂ ਉਸ ਤੋਂ ਜ਼ਿਆਦਾ ਕੁਝ ਬੋਲ ਸਕਦਾ, ਕਿਉਂਕਿ ਇਹਨਾਂ ਨੇ ਜਿੱਥੇ ਵਿੱਦਿਆ ਦੇ ਖੇਤਰ ਦੇ ਵਿੱਚ ਬਹੁਤ ਪ੍ਰਾਪਤੀਆਂ ਕੀਤੀਆਂ ਪ੍ਰਿੰਸੀਪਲ ਸਾਹਿਬ ਨੇ, ਉੱਥੇ ਇਤਿਹਾਸ ਨੂੰ ਵੀ ਬਹੁਤ ਪੜ੍ਹਿਆ ਤੇ ਇਹਨਾਂ ਨੇ ਕੱਲੀ ਕੱਲੀ ਗੱਲ ਬਾਬਾ ਜੀ ਦੇ ਜੀਵਨ ਬਾਰੇ ਦੱਸੀ ਆ।
ਅੱਜ ਅਸੀਂ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਸਾਹਿਬ ਦਾ ਇੱਕ ਸੌ ਚੌਂਤੀਵਾਂ ਉਹਨਾਂ ਦਾ ਜਿਹੜਾ ਜਨਮ ਦਿਵਸ ਹੈ, ਉਹਨਾਂ ਨੂੰ ਜਨਮ ਦਿਵਸ ਨੂੰ ਮਨਾਉਣ ਦੇ ਲਈ, ਉਹਨਾਂ ਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰਨ ਦੇ ਲਈ ਅੱਜ ਅਸੀਂ ਇੱਥੇ ਆਏ ਹਾਂ। ਮੇਰੇ ਨਾਲ ਐਮ ਐਲ ਏ ਸਾਹਿਬ ਬੁਢਲਾਡਾ ਪ੍ਰਿੰਸੀਪਲ ਬੁੱਧਰਾਮ ਜੀ, ਐਮ ਐਲ ਏ ਸਰਦੂਲਗੜ੍ਹ ਗੁਰਪ੍ਰੀਤ ਸਿੰਘ ਜੀ ਬਨਾਲੀ ਅਤੇ ਹੋਰ ਸਾਡੇ ਸਾਥੀ ਇੱਥੇ ਮੌਜੂਦ ਨੇ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜੋ ਸੰਵਿਧਾਨ ਦੇ ਵਿੱਚ ਲਿਖਿਆ ਸੀ, ਉਹਨਾਂ ਦਾ ਲਿਖਿਆ ਸੰਵਿਧਾਨ ਅਸੀਂ ਉਹਦੇ 'ਚ ਜੋ ਕੁਛ ਉਹਨਾਂ ਨੇ ਕਿਸੇ ਸਮਾਜ ਦੇ ਪ੍ਰਤੀ ਜੋ ਕੁਛ ਕਿਹਾ ਸੀ, ਅਸੀਂ ਉਹ ਕਰਕੇ ਦਿੱਤਾ।
ਸਾਡੀ ਸਰਕਾਰ ਬਾਬਾ ਸਾਹਿਬ ਦੇ ਪ੍ਰਤੀ ਪੂਰੇ ਤੌਰ 'ਤੇ ਸਮਰਪਿਤ ਵੀ ਹੈ, ਉਹਨਾਂ ਦਾ ਸਨਮਾਨ ਵੀ ਕਰਦੀ ਹੈ। ਸਰਕਾਰ ਬਣੀ ਹੈ ਤਾਂ ਮੈਂ ਕਹਿ ਸਕਦਾ ਕਿ ਪੂਰੇ ਦੇਸ਼ ਦੇ ਵਿੱਚ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਸਨਮਾਨ ਦੇ ਲਈ ਸਰਕਾਰ ਦੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਅਤੇ ਬਾਬਾ ਸਾਹਿਬ ਦੀਆਂ ਤਸਵੀਰਾਂ ਲਾਈਆਂ ਨੇ। ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਜਿਹੜੀਆਂ ਸਕੀਮਾਂ ਦੇ ਤਹਿਤ, ਉਹ ਵੱਖ-ਵੱਖ ਸਕੀਮਾਂ ਨੇ, ਔਰ ਮੇਰੇ ਖਿਆਲ ਦੇ ਵਿੱਚ ਕਰੀਬ ਅਸੀਂ ਜਿਹੜੀ ਆਸ਼ੀਰਵਾਦ ਸਕੀਮ ਉਹ 'ਚ ਅਠਾਈ ਕਰੋੜ ਦੇ ਕਰੀਬ ਹੈ ਅਤੇ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਉਹ 'ਚ ਕਰੀਬ ਨੌ ਕਰੋੜ ਰੁਪਈਆ ਵੰਡਿਆ। ਅਤੇ ਇਹ ਜਿਹੜੇ ਕਾਲਜ ਦੇ ਆਪਾਂ ਕੰਪਲੈਕਸ ਦੇ ਵਿੱਚ ਖੜ੍ਹੇ ਹਾਂ, ਇੱਥੇ ਪੰਦਰਾਂ ਸੌ ਨੱਬੇ ਬੱਚਿਆਂ ਨੂੰ, ਇਕੱਲੇ ਇਸ ਸਕੂ ਕਾਲਜ ਦੇ ਪੰਦਰਾਂ ਸੌ ਨੱਬੇ ਬੱਚਿਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਿਆ ਅਤੇ ਸਮੇਂ ਦੇ ਮੁਤਾਬਕ ਮਿਲਿਆ। ਇਹ ਨਹੀਂ ਹੈ ਜਿਵੇਂ ਪਿਛਲੇ ਵਾਰੀ ਕੀ ਹੁੰਦੀ, ਪਿਛਲੀਆਂ ਸਰਕਾਰਾਂ ਵੇਲੇ ਤਿੰਨ ਤਿੰਨ ਚਾਰ ਚਾਰ ਸਾਲ ਪੋਸਟ ਮੈਟ੍ਰਿਕ ਸਕਾਲਰਸ਼ਿਪ ਨਹੀਂ ਮਿਲਦਾ ਸੀ, ਕਿਤੇ ਗਬਨ ਹੋ ਜਾਂਦੇ ਸੀ ਅਤੇ ਕਈ ਕਾਲਜ ਵਿਕਣ ਦੇ ਕਿਨਾਰੇ ਆ ਜਾਂਦੇ ਸੀ, ਬੱਚਿਆਂ ਦੀ ਪੜ੍ਹਾਈ ਪੂਰੀ ਨਹੀਂ ਹੁੰਦੀ ਸੀ, ਬੱਚੇ ਨਾ ਤਾਂ ਕਾ ਕਾਲਜ ਦੇ ਵਿੱਚ ਕਾਲਜ ਵਾਲੇ ਅਲਾਓ ਕਰਦੇ ਸੀ ਕਿਉਂਕਿ ਉਹਨਾਂ ਨੂੰ ਫੀਸਾਂ ਨਹੀਂ ਮਿਲਦੀਆਂ ਸੀ। ਪ੍ਰਿੰਸੀਪਲ ਸਾਹਿਬ ਇੱਥੇ ਖੜ੍ਹੇ ਨੇ ਅਤੇ ਡੀ ਸਾਹਿਬ ਖੜ੍ਹੇ ਆ ਇੱਥੇ, ਅਤੇ ਉਹ ਸਾਰੇ ਇਸ ਚੀਜ਼ ਦਾ ਉਹਨਾਂ ਨੇ ਖੁਦ ਕਿਹਾ ਵੀ ਸਮੇਂ 'ਤੇ, ਕਿਉਂਕਿ ਸਾਡੀ ਸਰਕਾਰ ਦੀ ਮੇਨ ਗੱਲ ਹੀ ਇਹੀ ਹੈ ਵੀ ਅਸੀਂ ਜੋ ਕੁਛ ਕਰਦੇ ਹਾਂ ਸਮੇਂ ਮੁਤਾਬਕ, ਜਿਸ ਚੀਜ਼ ਦੀ ਜਦੋਂ ਲੋੜ ਹੈ ਉਸ ਮੁਤਾਬਕ ਅਤੇ ਸਾਫ਼ ਨੀਅਤ ਦੇ ਨਾਲ ਕਰਦੇ ਹਾਂ। ਸੋ ਇਹਦੇ ਨਾਲ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਵੱਡਾ ਇੱਕ ਬੱਚਿਆਂ ਨੂੰ ਜਿਵੇਂ ਕਹਿ ਸਕਦਾ ਕਿ ਹੌਸਲਾ ਵੀ ਮਿਲਿਆ, ਬੱਚੇ ਇੱਕ ਉਤਸ਼ਾਹਿਤ ਵੀ ਹੋਏ ਨੇ ਪੜ੍ਹਾਈ ਵੱਲ, ਜਿਹੜਾ ਸਾਡੀ ਸਰਕਾਰ ਦਾ ਮੇਨ ਟੀਚਾ ਹੈ ਕਿ ਅਸੀਂ ਪੰਜਾਬ ਦੇ ਹਰ ਬੱਚੇ ਨੂੰ ਸਿੱਖਿਅਤ ਕਰਨਾ ਹੈ, ਤਾਂ ਅਸੀਂ ਉਸ ਕੜੀ ਦੇ ਤਹਿਤ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਦੇ ਪਾਏ ਪਦ ਚਿੰਨ੍ਹਾਂ 'ਤੇ ਚੱਲ ਰਹੇ ਹਾਂ। ਨਹਿਰੀ ਪਾਣੀ ਦੇ ਸੰਬੰਧ ਦੇ ਵਿੱਚ ਤੁਸੀਂ ਵੀ ਸਾਰੇ ਗਵਾਹ ਹੋ ਇਸ ਚੀਜ਼ ਦਾ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਅਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਕਿ ਪਾਣੀ ਟੇਲਾਂ ਤੱਕ ਨਹੀਂ ਪਹੁੰਚਦਾ, ਪਾਣੀ ਵਨ ਥਰਡ ਪਾਣੀ ਹੈ ਜਿਹੜਾ ਉਹ ਵੇਸਟੇਜ ਚਲਿਆ ਜਾਂਦਾ। ਸੋ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਲਈ ਵਚਨਬੱਧ ਹਾਂ ਅਤੇ ਸਾਡੇ ਐਮ ਐਲ ਏ ਸਾਹਿਬ ਬੁੱਧਰਾਮ ਜੀ ਨੇ, ਗੁਰਪ੍ਰੀਤ ਜੀ ਨੇ ਇੰਨਾ ਕੰਮ ਕੀਤਾ ਅਤੇ ਵਿਧਾਨ ਸਭਾ ਦੇ ਵਿੱਚ ਗੱਲਾਂ ਕੀਤੀਆਂ ਨੇ। ਅੱਜ ਮਾਨਸਾ ਦੇ ਸਾਰੇ ਲੋਕ ਕਿਸਾਨ ਇਹ ਮਹਿਸੂਸ ਕਰ ਰਹੇ ਸੀ, ਖੁਦ ਕਹਿ ਰਹੇ ਸੀ ਕਿ ਸਾਡੇ ਟੇਲਾਂ 'ਤੇ ਪਾਣੀ ਪਹੁੰਚ ਰਿਹਾ। ਅਸੀਂ ਜਿਹੜੀਆਂ ਨਹਿਰਾਂ ਖਾਸ ਤੌਰ 'ਤੇ ਇੱਥੇ ਆਉਂਦੀਆਂ ਸੀ, ਆਹ ਪਿਛਲੇ ਦਿਨੀਂ ਜੋੜੇ ਪੁਲਾਂ 'ਤੇ ਉਦਘਾਟਨ ਕੀਤਾ ਅਤੇ ਉਹ ਪੱਚੀ ਕਿਲੋਮੀਟਰ ਨਹਿਰ ਸੀ ਜਿਹੜੀ, ਉਹ ਪੱਚੀ ਕਿਲੋਮੀਟਰ ਨਹਿਰ ਅਸੀਂ ਸਵਾ ਮਹੀਨੇ ਦੇ ਵਿੱਚ ਕੰਕਰੀਟ ਦੀ ਬਣਾਈ ਹੈ ਅਤੇ ਜਿਹਦਾ ਐਸਟੀਮੇਟ ਕਰੀਬ ਬਿਆਲੀ ਕਰੋੜ ਦਾ ਸੀ ਅਤੇ ਉਹ ਛੱਤੀ ਕਰੋੜ ਦੇ ਵਿੱਚ ਕੰਪਲੀਟ ਹੋਈ ਹੈ। ਨੌ ਸੌ ਕਿਊਸਿਕ ਤੋਂ ਪਾਣੀ ਸੋਲਾਂ ਸੌ ਕਿਊਸਿਕ ਕੀਤਾ ਅਤੇ ਇਹਨਾਂ ਤਿੰਨ ਜ਼ਿਲ੍ਹਿਆਂ ਨੂੰ ਉਹਦਾ ਫਾਇਦਾ ਹੋਇਆ। ਸੋ ਅਸੀਂ ਨਹਿਰੀ ਪਾਣੀ ਪੂਰੀ ਤਰ੍ਹਾਂ ਹਰ ਖੇਤ ਨੂੰ ਲਾਉਣਾ ਹੈ, ਪੂਰਾ ਪਾਣੀ ਜੋ ਡੈਮਾਂ ਤੋਂ ਸਾਨੂੰ ਮਿਲਦਾ ਉਹ ਕੰਜ਼ਿਊਮ ਕਰਨਾ ਹੈ।
ਮੈਂ ਕਾਂਸਟੀਚਿਊਸ਼ਨ ਦੇ ਵਿੱਚ ਅਮੈਂਡਮੈਂਟ ਦੀ ਲੋੜ ਤਾਂ ਨਹੀਂ ਸਮਝਦਾ। ਮੈਂ ਇਹ ਜ਼ਰੂਰ ਸਮਝਦਾ ਕਿ ਅੱਜ ਲੋੜ ਹੈ ਕਿ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੱਠ ਦੇਸ਼ਾਂ ਦੇ ਕਾਂਸਟੀਚਿਊਸ਼ਨ ਪੜ੍ਹਨ ਤੋਂ ਬਾਅਦ ਸਾਡਾ ਕਾਂਸਟੀਚਿਊਸ਼ਨ, ਹਿੰਦੁਸਤਾਨ ਦਾ ਕਾਂਸਟੀਚਿਊਸ਼ਨ ਤਿਆਰ ਕੀਤਾ ਸੀ, ਸਾਨੂੰ ਉਹ 'ਤੇ ਪਹਿਰਾ ਦੇਣਾ ਚਾਹੀਦਾ। ਜਿਹੜੀ ਕੇਂਦਰ ਸਰਕਾਰ ਹੈ, ਉਹ ਇਸ ਗੱਲ ਤੋਂ ਭੱਜ ਰਹੀ ਹੈ। ਫੈਡਰਲ ਸਿਸਟਮ ਦਾ, ਸੰਘੀ ਢਾਂਚੇ ਦਾ ਇੱਕ ਜ਼ਿਕਰ ਇਹਦੇ 'ਚ ਹੋਇਆ ਸੀ। ਸੰਘੀ ਢਾਂਚੇ ਦਾ ਮਤਲਬ ਕੀ ਹੈ? ਕਿ ਸੈਂਟਰ ਅਤੇ ਸਟੇਟ ਦੇ ਆਪਸੀ ਸੰਬੰਧਾਂ ਦਾ ਜ਼ਿਕਰ ਸੀ, ਪਰ ਕੇਂਦਰ ਦੀ ਸਰਕਾਰ ਇਸ ਗੱਲ ਤੋਂ ਭੱਜ ਰਹੀ ਹੈ, ਆਪਣੇ ਫਰਜ਼ਾਂ ਤੋਂ ਭੱਜ ਰਹੀ ਹੈ ਅਤੇ ਸੰਘੀ ਢਾਂਚੇ ਦੇ ਤਹਿਤ ਜੋ ਕੇਂ ਪੰਜਾ ਸਟੇਟਾਂ ਨੂੰ ਕੋਈ ਮਦਦ ਦੇਣੀ ਚਾਹੀਦੀ ਸੀ, ਬਜਾਏ ਮਦਦ ਦੇਣ ਦੇ ਉਹਨਾਂ ਨੂੰ ਸਬਕ ਸਿਖਾਏ ਜਾ ਰਹੇ ਨੇ। ਜਿਸ ਤਰ੍ਹਾਂ ਹੁਣ ਤੁਸੀਂ ਪੰਜਾਬ ਦੀ ਲਾ ਲਓ, ਪੰਜਾਬ ਦੇ ਵਿੱਚ ਪੰਜਾਬ ਦੇ ਉਹ ਬਹਾਦਰ ਲੋਕ ਨੇ, ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੇ ਵਪਾਰੀ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੀ ਲੜਾਈ ਨਹੀਂ ਲੜੀ, ਦੇਸ਼ ਦੀ ਲੜਾਈ ਲੜੀ। ਜੇ ਦੇਸ਼ ਦੀ ਆਜ਼ਾਦੀ ਦੀ ਗੱਲ ਤੀ ਤਾਂ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੂਜੇ ਦੇਸ਼ਾਂ ਤੋਂ ਅਨਾਜ ਉਧਾਰਾ ਮੰਗਦੇ ਫਿਰਦੇ ਸੀ। ਇਹ ਪੰਜਾਬ ਦੇ ਲੋਕ ਸੀ ਨਾ। ਜ਼ਮੀਨ ਸਾਡੀ ਕਿੰਨੀ, ਜੀਓਗ੍ਰਾਫੀਕਲੀ ਦੇਖੇ ਜ਼ਮੀਨ ਕਿੰਨੀ ਹੈ ਸਾਡੇ ਕੋਲ, ਪਰ ਪੰਜਾਬ ਦੇ ਲੋਕਾਂ ਨੇ ਇੱਥੇ ਆਪਦਾ ਸਭ ਕੁਝ ਗਵਾ ਕੇ ਪੂਰੇ ਦੇਸ਼ ਦਾ ਢਿੱਡ ਭਰਤਾ, ਦੇਸ਼ ਨੂੰ ਇਸ ਕਾਬਲ ਬਣਾਤਾ ਕਿ ਅਸੀਂ ਐਕਸਪੋਰਟ ਕਰ ਰਹੇ ਹਾਂ ਅਨਾਜ। ਅਤੇ ਫਿਰ ਅੱਜ ਜੇ ਅਸੀਂ ਸਾਡੇ ਪਾਣੀ ਥੱਲੇ ਚਲੇ ਗਏ, ਉਹ ਪਾਣੀ ਥੱਲੇ ਇਸ ਕਰਕੇ ਚਲੇ ਗਏ ਕਿ ਅਸੀਂ ਪੂਰੇ ਦੇਸ਼ ਦਾ ਢਿੱਡ ਭਰਿਆ। ਅਸੀਂ ਤਾਂ ਚੌਲ ਖਾਂਦੇ ਹੀ ਨਹੀਂ। ਪੰਜਾਬ ਦੇ ਕਿੰਨੇ ਲੋਕ ਚੌਲ ਖਾਂਦੇ ਨੇ? ਅਸੀਂ ਤਾਂ ਚੌਲ ਪੈਦਾ ਕਰਕੇ ਪੂਰੇ ਦੇਸ਼ ਨੂੰ ਦਿੱਤੇ ਨੇ। ਸੋ ਸੰਘੀ ਢਾਂਚੇ ਦੇ ਤਹਿਤ ਸਾਡੀ ਮਦਦ ਕਰਨੀ ਤੀ, ਸਾਨੂੰ ਸਬਕ ਨਾ ਸਿਖਾਓ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਕਹਿਣਾ ਚਾਹੁੰਦਾ, ਸਾਨੂੰ ਸਬਕ ਨਾ ਸਿਖਾਓ। ਸਾਨੂੰ ਸਭ ਕੁਝ ਪਤਾ, ਸਾਡਾ ਪਾਣੀ ਨੀਚੇ ਜਾ ਰਿਹਾ, ਸਾਨੂੰ ਪਤਾ, ਔਰ ਅਸੀਂ ਉਹਦੇ 'ਚ ਕੋਸ਼ਿਸ਼ ਕਰ ਰਹੇ ਹਾਂ। ਔਰ ਪਹਿਲੀ ਵਾਰੀ ਹੋਇਆ ਕਿ ਹੁਣ ਪਾਣੀ ਉੱਪਰ ਆਇਆ, ਕਿਉਂਕਿ ਅਸੀਂ ਜਿਹੜਾ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕੀਤੀ ਸੀ, ਹੁਣ ਨਹਿਰੀ ਪਾਣੀ, ਗਰਾਊਂਡ ਵਾਟਰ ਨਹੀਂ ਕੱਢ ਰਹੇ ਸੀ। ਸੋ ਕੇਂਦਰ ਸਰਕਾਰ ਨੂੰ ਆਪਦੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਇਹੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪ੍ਰਤੀ ਸ਼ਰਧਾ ਤੇ ਸਨਮਾਨ ਹੈ ਸਹੀ ਮਾਇਨਿਆਂ ਦੇ ਵਿੱਚ। ਜੇ
ਜੋ ਸੈਂਟਰ ਗਵਰਨਮੈਂਟ ਚੇਂਜਸ ਲਿਆ ਰਹੀ ਹੈ ਜੀ ਜਾਂ ਨ- ਨਵੇਂ ਲਾਅ ਪਾਸ ਕਰ ਰਹੀ ਹੈ, ਕੀ ਉਹ ਕਿੱਥੋਂ ਤੱਕ ਸਾਰਥਕ ਨੇ?
ਦੇਖੋ, ਲਾਅ ਬਣਾਉਣਾ ਕੇਂਦਰ ਸਰਕਾਰ ਦਾ ਅਧਿਕਾਰ, ਉਹ ਲੋਕਾਂ ਦੀਆਂ ਆਸ਼ਾ ਦੇ ਅਨੁਰੂਪ ਹੋਣੇ ਚਾਹੀਦੇ ਆ। ਹੁਣ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ ਇਹਨਾਂ ਨੇ, ਉਹ ਕਿਹਨੇ ਕਿਹਾ ਸੀ ਜੀ ਔਰ ਕੀ ਕਿਹਾ ਗਿਆ?
ਜੀ।
ਅਸੀਂ ਕਿਸਾਨਾਂ ਦੀ ਆਮਦਨ ਵਧਾਵਾਂਗੇ। ਪਹਿਲਾਂ ਇੱਕ ਸ਼ਗੂਫਾ ਛੱਡਿਆ ਸੀ ਬਾਰਾਂ ਸਾਲ ਪਹਿਲਾਂ ਕਿ ਪੰਦਰਾਂ ਪੰਦਰਾਂ ਲੱਖ ਲੋਕਾਂ ਦੇ ਖਾਤਿਆਂ 'ਚ ਆ ਜਾਊਗਾ, ਕਿਸਾਨਾਂ ਦੀ ਆਮਦਨ ਦੁੱਗਣੀ। ਕਿੱਥੇ ਹੋਈ ਹੈ? ਪ੍ਰੈਕਟੀਕਲੀ ਕੀ ਹੋਇਆ? ਕਾਨੂੰਨ ਲਿਆ ਤੇ ਕਾਨੂੰਨਾਂ ਦਾ ਵਿਰੋਧ ਹੋਇਆ, ਫਿਰ ਕਾਨੂੰਨ ਵਾਪਸ ਲਏ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾਤੇ। ਤੁਸੀਂ ਕੋਈ ਗੱਲ ਕਰਨੀ ਹੈ, ਲੋਕਾਂ ਨਾਲ ਗੱਲ ਕਰਕੇ ਕਰੋ। ਹੁਣ ਵਕਫ ਇਹਨਾਂ ਨੇ ਲਿਆਂਦਾ ਬਿੱਲ, ਕਰਤੀ ਸੋਧ, ਤੁਸੀਂ ਲੋਕਾਂ ਨੂੰ ਪੁੱਛੋ, ਜਿਨ੍ਹਾਂ ਲੋਕਾਂ 'ਤੇ ਇਫੈਕਟ ਹੋਣਾ ਉਹਨਾਂ ਲੋਕਾਂ ਨੂੰ ਪੁੱਛੋ। ਸੋ ਇਹ ਕੇਂਦਰ ਸਰਕਾਰ ਦੀ ਧੱਕੇਸ਼ਾਹੀ ਹੈ, ਇਹਨਾਂ ਦੀ ਮੈਂ ਕਹਿ ਸਕਦਾ ਈਗੋ ਹੈ ਇਹ ਕਿ ਜੋ ਹਮਨੇ ਕਰ ਦਿਆ ਬਸ ਉਹ ਠੀਕ ਹੈ, ਹਮ ਹਮ ਬਸ ਹੋਰ ਕੁਝ ਨਹੀਂ ਹੈ। ਇਹ ਨਹੀਂ ਕਰਨਾ ਚਾਹੀਦਾ, ਬਾਬਾ ਸਾਹਿਬ ਦੀ ਸੋਚ 'ਤੇ ਪਹਿਰਾ ਦੇਣਾ ਚਾਹੀਦਾ।